ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਛੇਵਾਂ ਟਿਸ਼ੂ, ਤੇ ਇਸ ਅਧਿਆਇ ਦੀ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ ਪੰਜ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar, ਤੇ ਗਣਿਤ ਵਿੱਚ ਤੁਹਾਨੂੰ ਮਿਲਣਗੀਆਂ ਨਾਈਨਥ ਮੈਥ ਨੋਟਸ, ਤੇ ਨਵੀਂ ਨੌਵੀਂ ਗਣਿਤ, ਫਿਰ P S E B ninth math English medium ਵਿੱਚ, ਫਿਰ ਗਣਿਤ ਦੇ ਸਿਧਾਂਤ, ਇੱਕ ਹੈਗੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਿੱਚ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਏ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਹੁਣ ਇਹ ਵਾਲੇ ਸਵਾਲ। ਸੋ ਸਤਾਈਵਾਂ ਸਵਾਲ ਹੈ, ਸਿਲੀਆਮਈ ਅਧਿਛਦ ਸਿਲੀਏਟਡ ਐਪੀਥੀਲੀਅਮ ਟਿਸ਼ੂ ਕੀ ਹੈ? ਠੀਕ ਹੈ, ਸੋ ਸਿਲੀਆਮਈ ਅਧਿਛਦ ਟਿਸ਼ੂ ਸਤੰਭ ਸਤੰਭਾਕਾਰ ਥੰਮੀ ਵਰਗਾ ਟਿਸ਼ੂ ਦੀ ਇੱਕ ਕਿਸਮ ਹੈ। ਇਸ ਦੀ ਬਾਹਰੀ ਸਤ੍ਹਾ ਤੇ ਵਾਲਾਂ ਵਰਗੇ ਵਾਧਰੇ ਹੁੰਦੇ ਹਨ, ਜਿੱਦਾਂ ਬਾਹਰ ਨੂੰ ਵਾਲ ਨਿਕਲੇ ਹੋਏ ਨੇ। ਵਾਧਰਾ ਮੈਨੇ ਹੁੰਦਾ ਕੋਈ ਕੋਈ ਜਿਹੜੀ ਮੁੱਖ ਚੀਜ਼ ਹੈ ਉਹ ਤੋਂ ਵਧੀ ਹੋਈ ਕੋਈ ਚੀਜ਼। ਸੋ ਜਿੱਦਾਂ ਕੋਈ ਚੀਜ਼ਾਂ ਬਾਹਰ ਆ ਰਹੀਆਂ ਤੇ ਵਾਲਾਂ ਵਾਂਗੂ ਨਿੱਕੇ ਨਿੱਕੇ ਵਾਧਰੇ ਹੁੰਦੇ ਨੇ, ਠੀਕ ਹੈ, ਜਿਨ੍ਹਾਂ ਨੂੰ ਸਿਲੀਆ ਕਹਿੰਦੇ ਹਨ। ਇਹ ਜਿਹੜੇ ਵਾਲ ਨੇ ਇਹਨਾਂ ਨੂੰ ਸਿਲੀਆ ਕਿਹਾ ਜਾਂਦਾ ਹੈ। ਇਹਦਾ ਇੱਕ ਇੱਕ ਵਚਨ ਹੈਗਾ cilium, C I L I U M, cilium. ਇੱਕ ਵਾਲ ਨੂੰ ਸਿਲੀਅਮ ਕਿਹਾ ਜਾਂਦਾ ਹੈ ਤੇ ਸਿਲੀਆ ਬਹੁਵਚਨ ਹੋ ਗਿਆ ਸਿਲੀਆ ਨਾਲ ਵਾਲਾਂ ਨੂੰ ਸਿਲੀਆ ਕਿਹਾ ਜਾਂਦਾ ਹੈ। ਸਿਲੀਆ ਗਤੀ ਕਰਨ ਯੋਗ ਹੁੰਦੇ ਹਨ। ਇਹਨਾਂ ਦੀ ਖੂਬੀ ਕਿ ਆਪਣੇ ਆਪ ਗਤੀ ਕਰਦੇ ਨੇ, ਹਿਲ ਹਿਲ ਹਿਲਜੁਲ ਹੋ ਸਕਦੀ ਹੈ ਇਹਨਾਂ ਦੀ। ਸਿਲੀਆਮਈ ਅਧਿਛਦ ਟਿਸ਼ੂ ਸਾਹ ਵਾਲੀ ਨਲੀ ਵਿੱਚ ਹੁੰਦਾ ਹੈ। ਉੱਥੇ ਸਿਲੀਆ ਤਾਲਮੇਲ ਨਾਲ ਗਤੀ ਕਰਕੇ ਬਲਗਮ ਨੂੰ, ਇਹਦਾ ਕੰਮ ਕੀ ਹੈ? ਕਦੀ ਬਲਗਮ ਮਿਊਕਸ ਜਿਹੜੀ ਹੈ ਫਸ ਜਾਂਦੀ ਕਈ ਵਾਰ ਗਲੇ ਦੇ ਵਿੱਚ, ਸੋ ਸਾਹ ਦੀ ਨਲੀ ਜਿਹੜੀ ਹੈ ਉਹਦੇ ਵਿੱਚ ਸਿਲੀਆ ਤਾਲਮੇਲ ਨਾਲ ਗਤੀ ਕਰਕੇ ਬਲਗਮ ਨੂੰ ਅੱਗੇ ਧੱਕ ਕੇ ਸਾਹ ਦੀ ਨਲੀ ਦਾ ਰਾਹ ਸਾਫ਼ ਰੱਖਦੇ ਹਨ। ਇਹਦਾ ਇਹ ਕਾਰਜ ਹੁੰਦਾ, ਇਹਦਾ ਇਹ ਮਕਸਦ ਹੁੰਦਾ, ਠੀਕ ਹੈ। ਫਿਰ ਘਣਾਕਾਰ ਅਧਿਛਦ ਕਿਊਬਾਈਡਲ ਐਪੀਥੀਲੀਅਮ ਟਿਸ਼ੂ ਕੀ ਹੈ? ਘਣਾਕਾਰ ਅਧਿਛਦ ਟਿਸ਼ੂ ਦੇ ਸੈੱਲ ਘਣ ਦੇ ਆਕਾਰ ਦੇ ਹੁੰਦੇ ਹਨ। ਘਣ ਅਸੀਂ ਪੜ੍ਹਿਆ ਬੱਚਿਓ ਗਣਿਤ ਦੇ ਵਿੱਚ, ਹਨਾ। ਇਹ ਗੁਰਦਿਆਂ ਦੀਆਂ ਨਲੀਆਂ ਅਤੇ ਲਾ ਅਤੇ ਲਾਰ ਗ੍ਰੰਥੀਆਂ, ਸਲਾਈਵਾ ਜਿਹੜੇ ਸਾਡੇ ਮੂੰਹ ਚੋਂ ਲਾਰ ਨਿਕਲਦੀ ਹੈ, ਗੁਰਦਿਆਂ ਦੀਆਂ ਨਲੀਆਂ ਅਤੇ ਲਾਰ ਗ੍ਰੰਥੀਆਂ ਦੀਆਂ ਨਲੀਆਂ ਦੀਆਂ ਝਿੱਲੀਆਂ ਦੇ ਰੂਪ ਵਿੱਚ ਹੁੰਦੇ ਹਨ ਅਤੇ ਉਹਨਾਂ ਨੂੰ ਸਹਾਰਾ ਮੁਹੱਈਆ ਕਰਦੇ ਹਨ। ਠੀਕ ਹੈ ਜੀ, ਬਈ ਇੰਨਾ ਕੀ ਹੈ ਇਹਦੇ ਵਿੱਚ ਤੁਹਾਡੇ ਸਿਲੇਬਸ 'ਚ।
ਫਿਰ ਆ ਗਿਆ ਗਲੈਂਡਦਾਰ ਅਧਿਛਦ, ਗਲੈਂਡੂਲਰ ਐਪੀਥੀਲੀਅਮ ਟਿਸ਼ੂ ਬਾਰੇ ਲਿਖੋ। ਆਮ ਤੌਰ ਤੇ ਅਧਿਛਦ ਸੈੱਲ ਨਾਲ ਨਾਲ ਗ੍ਰੰਥੀ ਸੈੱਲਾਂ ਵਾਂਗ ਵਿਹਾਰ ਕਰਦੇ ਹਨ। ਜਿਹੜੇ ਅਧਿਛਦ ਸੈੱਲ ਨੇ, ਉਹ ਨਾਲ ਨਾਲ ਕੁਛ ਰਿਸਾਵ ਵੀ ਕਰ ਦਿੰਦੇ ਨੇ ਅਤੇ ਅਧਿਛਦ ਟਿਸ਼ੂ ਦੀ ਸਤ੍ਹਾ ਤੇ ਪਦਾਰਥਾਂ ਦਾ ਰਿਸਾਵ ਕਰਦੇ ਹਨ, ਕਿਉਂਕਿ ਜਿਹੜੇ ਜਿਹੜੇ ਗਲੈਂਡ ਨੇ, ਗ੍ਰੰਥੀਆਂ ਨੇ ਬੱਚਿਓ, ਇਹ ਰਿਸਾਵ ਕਰਦੀਆਂ ਨੇ। ਸੋ ਕਦੀ ਕਦੀ ਇਹ ਅਧਿਛਦ ਜਿਹੜੇ ਟਿਸ਼ੂ ਦੇ ਸੈੱਲ ਨੇ, ਇਹ ਵੀ ਇਹੀ ਕੰਮ ਕਰਦੇ ਨੇ। ਸੋ ਕਦੇ ਕਦੇ ਅਧਿਛਦ ਟਿਸ਼ੂ ਅੰਦਰ ਵਾਲੇ ਪਾਸੇ ਮੁੜ ਕੇ ਬਹੁ ਸੈੱਲੀ ਗ੍ਰੰਥੀ, ਮਲਟੀ ਸੈਲੂਲਰ ਗਲੈਂਡ ਬਣਾਉਂਦਾ ਹੈ ਅਤੇ ਫਿਰ ਗਲੈਂਡਦਾਰ ਅਧਿਛਦ ਟਿਸ਼ੂ ਅਖਵਾਉਂਦਾ ਹੈ। ਫਿਰ ਇਹਨੂੰ ਅਸੀਂ ਗਲੈਂਡਦਾਰ, ਗਲੈਂਡੂਲਰ ਐਪੀਥੀਲੀਅਮ ਕਹਿਣਾ ਸ਼ੁਰੂ ਕਰ ਦਿੰਦੇ ਹਾਂ, ਠੀਕ ਹੈ। ਸੋ ਵੱਖ-ਵੱਖ ਅਧਿਛਦ ਟਿਸ਼ੂ ਦੇ ਸੈੱਲਾਂ ਦੀ ਪਾਰਗਮਨਤਾ, ਪਰਮੀਏਬਿਲਿਟੀ, ਪਾਰਗਮਨਤਾ ਵੀ ਉਸ ਝਿੱਲੀ ਦੇ ਆਰ ਪਾਰ ਕੀ ਜਾ ਸਕਦਾ ਹੈ, ਕਿੰਨਾ ਜਾ ਸਕਦਾ ਹੈ, ਹਨਾ। ਪਾਰਗਮਨਤਾ ਸਰੀਰ ਦੇ ਵੱਖ-ਵੱਖ ਹਿੱਸਿਆਂ ਅਤੇ ਸਰੀਰ ਦੇ ਬਾਹਰੀ ਵਾਤਾਵਰਣ ਵਿੱਚ ਪਦਾਰਥਾਂ ਦੀ ਆਵਾਜਾਈ ਨੂੰ ਨਿਯਮਬੱਧ ਕਰਨ ਵਿੱਚ ਅਹਿਮ ਭੂਮਿਕਾ ਨਿਭਾਉਂਦੀ ਹੈ, ਠੀਕ ਹੈ ਜੀ। ਸੋ ਇਹ ਬੱਚਿਓ, ਬੜੀ ਸੰਖੇਪ ਤੇ ਤੇ ਬੜੀ ਵਧੀਆ ਇੱਕੋਦਮ ਬਿਲਕੁਲ ਜਿੱਦਾਂ ਕਹਿ ਲਓ ਰਿਲੀਵੈਂਟ ਜਿਹੜੀ ਹੈ, ਸਾਰਥਕ ਜਿਹੜੀ ਹੈ, ਤੁਹਾਡੇ ਲਈ ਮੈਂ ਜਵਾਬ ਤਿਆਰ ਕਰ ਰਿਹਾ। ਸੋ ਇਹਨਾਂ ਤੁਹਾਨੂੰ ਸਾਰਾ ਚੈਪਟਰ ਜਿਹੜਾ ਹੈ, ਪੂਰਾ ਅਧਿਆਇ ਜਿਹੜਾ ਹੈ, ਉਹ ਜੇ ਤੁਸੀਂ ਇੱਕ ਵਾਰ ਵੀਡੀਓ ਸਾਰੇ ਦੇਖ ਲਵੋਗੇ ਤੇ ਫਿਰ ਤੁਸੀਂ ਜਿਹੜੇ ਚੈਪਟਰ ਪੜ੍ਹੋਗੇ, ਅਧਿਆਇ ਪੜ੍ਹੋਗੇ, ਤੁਹਾਨੂੰ ਬਹੁਤ ਚੰਗਾ ਲੱਗੇਗਾ, ਤੁਹਾਨੂੰ ਛੇਤੀ ਸਮਝ ਆਏਗਾ, ਤੁਹਾਡਾ ਦੁਹਰਾਓ ਹੋ ਜਾਏਗਾ, ਤੁਹਾਡੀ ਰਿਵੀਜ਼ਨ ਹੋ ਜਾਏਗੀ ਤੇ ਤੁਹਾਨੂੰ ਪੜ੍ਹਨ ਦੀ ਆਦਤ ਵੀ ਪਏਗੀ। ਪਹਿਲੇ ਵੀਡੀਓ ਸੁਣ ਲਵੋ, ਫਿਰ ਸਾਰੀ ਕਿਤਾਬ ਦਾ ਚੈਪਟਰ ਆਪ ਪੜ੍ਹੋ। ਜੋੜਕ ਟਿਸ਼ੂ, ਕਨੈਕਟਿਵ ਟਿਸ਼ੂ ਕੀ ਹੈ? ਜੋੜਕ ਟਿਸ਼ੂ ਦੇ ਸੈੱਲ ਅੰਤਰਸੈਲੀ ਮੈਟ੍ਰਿਕਸ, ਇੰਟਰਸੈਲੂਲਰ ਮੈਟ੍ਰਿਕਸ ਵਿੱਚ ਖੁੱਭੇ ਹੁੰਦੇ ਹਨ, ਠੀਕ ਹੈ ਨਾ, ਅਤੇ ਦੂਰ ਦੂਰ ਪਏ ਹੁੰਦੇ ਹਨ ਪਏ ਹੁੰਦੇ ਹਨ। ਸੋ ਜੋੜਕ ਟਿਸ਼ੂ ਦੇ ਸੈੱਲ ਬੱਚਿਓ ਕੀ ਇੱਕ ਮੈਟ੍ਰਿਕਸ, ਇੱਕ ਪਦਾਰਥ ਹੁੰਦਾ ਹੈ, ਉਹ ਉਹਦੇ ਵਿੱਚ ਖੁੱਭੇ ਹੁੰਦੇ ਨੇ। ਸੋ ਮੈਟ੍ਰਿਕਸ ਸੈੱਲਾਂ ਨੂੰ ਪੋਸ਼ਣ ਅਤੇ ਸਹਾਰਾ ਮੁਹੱਈਆ ਕਰਦਾ ਹੈ। ਇਹਦੇ ਦੋ ਕੰਮ ਨੇ ਮੈਟ੍ਰਿਕਸ ਦੇ, ਇੱਕ ਤੇ ਪੋਸ਼ਣ ਦਿੰਦਾ ਹੈ, ਨਿਊਟ੍ਰੀਸ਼ਨ ਦਿੰਦਾ ਹੈ, ਤੇ ਸਪੋਰਟ ਕਰਦਾ ਹੈ, ਆਧਾਰ ਦਿੰਦਾ ਹੈ, ਸਹਾਰਾ ਦਿੰਦਾ ਹੈ। ਮੈਟ੍ਰਿਕਸ ਜੈਲੀ ਵਾਂਗ ਹੋ ਸਕਦਾ ਹੈ, ਤਰਲ ਹੋ ਸਕਦਾ ਹੈ, ਅਸੀਂ ਪੜਾਂਗੇ ਅੱਗੇ, ਗਾੜ੍ਹਾ ਹੋ ਸਕਦਾ ਹੈ ਜਾਂ ਸਖਤ ਹੋ ਸਕਦਾ ਹੈ। ਟਿਸ਼ੂ ਦੇ ਮੈਟ੍ਰਿਕਸ ਦੀ ਕਿਸਮ ਉਸ ਟਿਸ਼ੂ ਵੱਲੋਂ ਕੀਤੇ ਜਾਂਦੇ ਕੰਮ ਦੇ ਮੁਤਾਬਕ ਹੁੰਦੀ ਹੈ। ਭਾਵ ਮੈਟ੍ਰਿਕਸ ਤਰਲ ਹੋਏਗਾ, ਗਾੜ੍ਹਾ ਹੋਏਗਾ, ਜੈਲੀ ਵਾਂਗ ਹੋਏਗਾ, ਸਖਤ ਹੋਏਗਾ, ਇਹ ਕਿਹਦੇ ਤੇ ਨਿਰਭਰ ਕਰਦਾ ਹੈ? ਉਸ ਟਿਸ਼ੂ ਵੱਲੋਂ ਕੀਤੇ ਜਾਂਦੇ ਕੰਮ ਤੇ ਨਿਰਭਰ ਕਰਦਾ ਹੈ, ਠੀਕ ਹੈ। ਅੱਗੇ ਚਲੀਏ। ਲਓ ਜੀ, ਜੋੜਕ ਟਿਸ਼ੂ ਦੀਆਂ ਵੱਖ-ਵੱਖ ਕਿਸਮਾਂ ਦੇ ਨਾਂ ਲਿਖੋ। ਬੱਚਿਓ, ਸੱਤ ਹੈਗੇ ਨੇ ਤੇ ਤੁਸੀਂ ਚੰਗੀ ਤਰ੍ਹਾਂ ਇਹਨਾਂ ਨੂੰ ਚੇਤੇ ਕਰ ਲੈਣਾ। ਜੋੜਕ ਟਿਸ਼ੂ ਦੀਆਂ ਵੱਖ-ਵੱਖ ਕਿਸਮਾਂ ਹੇਠ ਲਿਖੇ ਮੁਤਾਬਕ ਹਨ।
ਇੱਕ ਹੈਗਾ areolar tissue, A R E O, areolar tissue. ਫਿਰ ਐਡੀਪੋਜ਼, ਚਰਬੀਲਾ, ਚਰਬੀ ਵਾਲਾ। ਐਡੀਪੋਜ਼ ਮਤਲਬ ਚਰਬੀ ਹੁੰਦੀ ਹੈ ਬੱਚੋ, ਠੀਕ ਹੈ ਜੀ। ਸੋ ਐਡੀਪੋਜ਼ ਚਰਬੀਲਾ ਟਿਸ਼ੂ, ਐਡੀਪੋਜ਼ ਟਿਸ਼ੂ ਕਿਹਾ ਜਾਂਦਾ ਹੈ, ਠੀਕ ਹੈ ਜੀ। ਫਿਰ ਆ ਗਈ ਬੱਚੋ ਹੱਡੀ, ਅਸੀਂ ਪੜਾਂਗੇ ਅੱਗੇ। ਜਿਹੜੀਆਂ ਹੱਡੀਆਂ ਨੇ ਬੱਚਿਓ, ਇਹ ਵੀ ਕਨੈਕਟਿਵ ਟਿਸ਼ੂ ਹੈ, ਜੋੜਕ ਟਿਸ਼ੂ ਹੈ। ਫਿਰ ਟੈਂਡਨ, ਇਹਦੇ ਬਾਰੇ ਸਾਰਾ ਅਸੀਂ ਪੜਾਂਗੇ ਡਿਟੇਲ ਦੇ ਵਿੱਚ। ਟੈਂਡਨ ਹੱਡੀਆਂ ਨੂੰ ਮਾਸਪੇਸ਼ੀਆਂ ਦੇ ਨਾਲ ਜੋੜਦਾ ਹੈ, ਠੀਕ ਹੈ। ਫਿਰ ਲਿਗਾਮੈਂਟ ਹੱਡੀ ਨੂੰ ਹੱਡੀ ਨਾਲ ਜੋੜਦਾ ਹੈ, ਸੋ ਲਿਗਾਮੈਂਟ। ਫਿਰ ਉਪ ਉਪ ਅਸਥੀ, ਕਾਰਟਿਲੇਜ, ਇਹ ਜਿਹੜੀ ਨੱਕ ਦੇ ਵਿੱਚ ਸਾਡੀ ਨਾਸਾਂ ਨੂੰ ਜਿਹੜੀ ਦੋ ਹਿੱਸਿਆਂ 'ਚ ਵੰਡਦੀ ਹੈ, ਮੁੜ ਜਾਂਦੀ ਹੈ ਤੇ ਕੰਨ ਵਿੱਚ ਹੁੰਦੀ ਹੈ, ਹੈ ਨਾ। ਲਹੂ, ਬਲੱਡ, ਬੱਚਿਓ ਇਹ ਜਿਹੜੀ ਲਹੂ ਹੈ, ਇਹ ਵੀ ਇੱਕ ਕਿਸਮ ਦਾ ਸਾਡਾ ਜੋੜਕ ਟਿਸ਼ੂ ਹੈ, ਕਿਉਂਕਿ ਅਸੀਂ ਇਹਨੂੰ ਮਤਲਬ ਕਿ ਇੱਕ ਤਰਲ ਪਦਾਰਥ ਦੇ ਦੇਖਦੇ ਹਾਂ ਵੀ ਵਗਦਾ ਪਿਆ ਹੈ, ਇਹ ਤਰਲ ਪਦਾਰਥ ਹੈਗਾ। ਤੇ ਟਿਸ਼ੂ ਦੀ ਸਾਡੀ ਤਸਵੀਰ ਬਣੀ, ਟਿਸ਼ੂ ਬੰਦੀ ਕੋਈ ਠੋਸ ਚੀਜ਼ ਹੁੰਦੀ ਹੈ, ਜ਼ਰੂਰੀ ਨਹੀਂ ਹੈਗਾ। ਸੋ ਲਹੂ ਵੀ ਬੱਚਿਓ ਇਹ ਕਿਹੜਾ ਟਿਸ਼ੂ? ਕਨੈਕਟਿਵ ਟਿਸ਼ੂ ਹੈ, ਕਿਉਂਕਿ ਇਹ ਇੱਕ ਅੰਗ ਤੋਂ ਦੂਜੇ ਅੰਗ ਤੋਂ ਇਹ ਜੁੜਾਵ ਦਾ ਕੰਮ ਕਰਦਾ, ਠੀਕ ਹੈ ਨਾ। ਸਾਰਾ ਅੰਗ ਇਹਦੇ ਨਾਲ ਜੁੜਿਆ ਹੀ ਹੁੰਦਾ, ਇਹਦੇ ਨਾਲ ਹੀ ਇਹਦੇ ਪੋਸ਼ਣ ਜਾਂਦਾ ਹੈ, ਪਦਾਰਥ ਜਾਂਦੇ ਨੇ, ਵਿਅਰਥ ਪਦਾਰਥ ਵੀ ਜਾਂਦੇ ਨੇ, ਆਕਸੀਜਨ, ਕਾਰਬਨ ਡਾਈਆਕਸਾਈਡ ਸਾਰੀ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਗਲੇ ਪੰਜ ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ। ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।